Welcome back to my YouTube channel. ਅੱਜ ਇੱਕ ਨਵੀਂ ਕਹਾਣੀ ਸ਼ੇਅਰ ਕਰਨ ਲੱਗੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਏਗੀ। ਕਹਾਣੀ ਦਾ ਨਾਮ ਹੈ ਜੀ ਮਜ਼ਦੂਰੀ VS ਤਨਖਾਹ। ਬੜਾ ਅਜੀਬ ਸੁਭਾਅ ਸੀ ਸਰਦਾਰ ਹੋਰਾਂ ਦਾ। ਗੁੱਸੇ ਤੇ ਪਰਲੋ ਆ ਜਾਂਦੀ ਤੇ ਜਦੋਂ ਨਰਮ ਪੈਂਦੇ ਤਾਂ ਪਿਘਲੀ ਹੋਈ ਮੋਮ ਵੀ ਸ਼ਰਮਿੰਦੀ ਹੋ ਜਾਇਆ ਕਰਦੀ। ਉਸ ਦਿਨ ਸਵੇਰੇ ਅਜੇ ਕੰਮ ਸ਼ੁਰੂ ਕੀਤਾ ਹੀ ਸੀ ਕਿ ਆਉਂਦੀ ਕਾਰ ਵੇਖ ਮੈਂ ਛੇਤੀ ਨਾਲ ਕਾਗਜ਼ ਪੱਤਰ ਸਵਾਰੇ ਕਰਨ ਲੱਗ ਪਿਆ। ਕਾਰ ਵਿੱਚੋਂ ਸਿੱਧੇ ਕੱਚੀਆਂ ਇੱਟਾਂ ਦਾ ਢੇਰ ਲਾਹ ਰਹੀ ਲੇਬਰ ਵੱਲ ਨੂੰ ਹੋ ਤੁਰੇ। ਫੇਰ ਇੱਕ ਅਲੂਣੇ ਜਿਹੇ ਮੁੰਡੇ ਵੱਲ ਇਸ਼ਾਰਾ ਕਰਕੇ ਮੈਨੂੰ ਪੁੱਛਣ ਲੱਗੇ, "ਇਹ ਮੁੰਡਾ ਕੌਣ ਐ?" ਆਖਿਆ, "ਜੀ ਤਾਰਾ ਨਿੱਕਾ ਮੁੰਡਾ ਏ।" ਉਹੀ ਤਾਰਾ ਜਿਸਦੇ ਪਿੱਛੇ ਜਿਹੇ ਕੱਚੀਆਂ ਇੱਟਾਂ ਦਾ ਪੂਰਾ ਠੇਲ੍ਹਾ ਮੂਧਾ ਹੋ ਗਿਆ ਸੀ। ਮੱਥੇ 'ਤੇ ਤਿਉੜੀਆਂ ਪਾਉਂਦੇ ਹੋਏ ਪੁੱਛਣ ਲੱਗੇ, "ਇਲਾਜ ਵਾਸਤੇ ਪੈਸੇ ਤੇ ਬਣਦੀ ਤਨਖਾਹ ਤਾਂ ਦੇ ਦਿੱਤੀ ਸੀ, ਫੇਰ ਇਸ ਨੂੰ ਕੰਮ 'ਤੇ ਕਿਉਂ ਰੱਖਿਆ ਏ?" ਅੱਗੋਂ ਆਖਿਆ, "ਜੀ ਇਸ ਦਾ ਬਾਪ ਖਹਿੜੇ ਪੈ ਗਿਆ ਸੀ, ਅਖੇ ਵੱਡੀ ਧੀ ਦਾ ਵਿਆਹ ਸਿਰ 'ਤੇ ਹੈ, ਇਸ ਨੂੰ ਮੇਰੇ ਥਾਂ ਕੁਝ ਦਿਹਾੜੀਆਂ ਲਾ ਲੈਣ ਦਿਓ, ਥੋੜ੍ਹਾ ਭਾਰ ਹੌਲਾ ਹੋਜੂ।" ਸਰਦਾਰ ਹੋਰਾਂ ਸੈਨਤ ਮਾਰ ਕੋਲ ਸੱਦ ਲਿਆ। ਫੇਰ ਪੁੱਛਣ ਲੱਗੇ, "ਕਾਕਾ ਸਕੂਲੇ ਜਾਨਾਂ?" ਆਖਣ ਲੱਗਾ, "ਹਾਂਜੀ, ਪਰ ਹੁਣ ਨਹੀਂ।" ਅਗਲਾ ਸਵਾਲ ਸੀ, "ਪਹਾੜੇ ਆਉਂਦੇ ਨੇ?" ਜਵਾਬ ਸੀ, "ਹਾਂਜੀ, ਆਉਂਦੇ ਨੇ।" ਲੱਕੜ ਦੀ ਨਿੱਕੀ ਜਿਹੀ ਸੋਟੀ ਫੜਾ ਥੱਲੇ ਭੋਏ ਵੱਲ ਇਸ਼ਾਰਾ ਕਰਦੇ ਹੋਏ ਆਖਣ ਲੱਗੇ, "20 ਤੱਕ ਲਿਖ ਕੇ ਰੱਖੀਂ, ਅਸੀਂ ਹੁਣੇ ਆਏ।" ਫੇਰ ਮੈਨੂੰ ਦਫ਼ਤਰ ਵਿੱਚ ਲਿਜਾ ਕੇ ਆਖਣ ਲੱਗੇ, "ਇਹਦੇ ਪੂਰੇ ਮਹੀਨੇ ਦੇ ਬਣਦੇ ਪੈਸਿਆਂ ਵਿੱਚ 7000 ਹੋਰ ਜੋੜ ਕੇ ਉੱਥੇ ਲੈ ਆਵੀਂ।" ਘੜੀ ਕੁ ਮਗਰੋਂ ਭੋਏ 'ਤੇ ਲਿਖੇ ਹੋਏ ਪਹਾੜਿਆਂ ਵਿੱਚੋਂ ਗਲਤੀ ਲੱਭਣ ਦੀ ਨਾਕਾਮ ਕੋਸ਼ਿਸ਼ ਕਰਦੇ ਹੋਇਆਂ ਨੇ ਪੂਰੇ ਪੈਸੇ ਉਸ ਨੂੰ ਫੜਾ ਦਿੱਤੇ ਤੇ ਆਖਣ ਲੱਗੇ, "ਪੁੱਤਰਾ, ਆਹ ਲੈ ਫੜ ਆਪਣੇ ਪੂਰੇ ਮਹੀਨੇ ਦੀ ਤਨਖਾਹ ਅਤੇ ਆਪਣੀ ਭੈਣ ਦੇ ਵਿਆਹ ਦਾ ਬਣਦਾ ਸ਼ਗਨ। ਅਗਲੇ ਮਹੀਨੇ ਦੀ ਏਸੇ ਤਾਰੀਖ਼ ਨੂੰ ਵਾਪਸ ਆ ਕੇ ਇੱਥੇ ਏਸੇ ਥਾਂ 'ਤੇ 40 ਤੱਕ ਪਹਾੜੇ ਲਿਖ ਜਾਵੀਂ ਤੇ ਅਗਲੇ ਪੂਰੇ ਮਹੀਨੇ ਦੀ ਤਨਖਾਹ ਲੈ ਜਾਵੀਂ। ਅਸੀਂ ਪੜ੍ਹੇ ਲਿਖੇ ਬੰਦਿਆਂ ਨੂੰ ਮਜ਼ਦੂਰੀ ਨਹੀਂ, ਤਨਖਾਹ ਦਿਆ ਕਰਦੇ ਹਾਂ।" ਅਚਨਚੇਤ ਮਿਲ ਗਈ ਇੰਨੀ ਵੱਡੀ ਰਕਮ ਨੂੰ ਪਜਾਮੇ ਦੇ ਅਗਲੇ ਦੋਹਾਂ ਬੋਝਿਆਂ ਵਿੱਚ ਪਾ ਕਾਹਲੀ-ਕਾਹਲੀ ਪਿੰਡ ਦੇ ਰਾਹ 'ਤੇ ਦੌੜੇ ਜਾਂਦੇ ਨੂੰ ਸ਼ਾਇਦ ਇੰਨੀ ਗੱਲ ਸਮਝ ਨਹੀਂ ਸੀ ਆ ਰਹੀ ਕਿ ਉਹ ਘਰ ਅੱਪੜ ਕੇ ਦੱਸਣਾ ਕੀ ਹੈ, ਮਜ਼ਦੂਰੀ ਮਿਲੀ ਹੈ ਜਾਂ ਤਨਖਾਹ। ਕਹਾਣੀ ਦੇ ਰਾਈਟਰ ਨੇ ਜੀ ਹਰਪ੍ਰੀਤ ਸਿੰਘ ਜਵੰਦਾ ਜੀ। ਕਹਾਣੀ ਵਧੀਆ ਲੱਗਦੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।